ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਅੱਸੀ ਪਰਸੈਂਟ ਦੇ ਆਸ-ਪਾਸ ਝੋਨੇ ਵੱਢੇ ਗਏ ਆ। ਕੁਛ ਝੋਨੇ ਜਿਹੜੇ ਲੇਟ ਲੱਗੇ, ਇੱਕ ਸੌ ਇਕੱਤੀ ਵਗੈਰਾ ਪੱਕਣ 'ਚ ਟਾਈਮ ਲਾਉਂਦਾ ਹੈ ਤੇ ਉਹ ਰਹਿੰਦੇ ਵੱਢਣ ਵਾਲੇ। ਜੇ ਝਾੜ ਦੀ ਗੱਲ ਕਰੀਏ, ਔਨ ਐਵਰੇਜ ਪੀ ਆਰ ਇੱਕ ਸੌ ਚੌਦਾਂ ਦੀ ਪੱਚੀ ਛੱਬੀ ਕੁਇੰਟਲ ਦੇ ਆਸ-ਪਾਸ ਆ। ਕੋਈ ਵੀ ਝੋਨਾ ਤੀਹ ਕੁਇੰਟਲ ਤੋਂ ਇਸ ਸਾਲ ਟੱਪਿਆ ਨਹੀਂ ਆ ਤੇ ਜਿਹਦਾ ਤੀਹ ਇਕੱਤੀ ਕੁਇੰਟਲ ਆਇਆ, ਉਹ ਤੇ ਪੂਰੀ ਚੜ੍ਹਾਈ 'ਚ ਆ ਕੰਮ। ਜਿਨ੍ਹਾਂ ਦਾ ਤੀਹ ਇਕੱਤੀ ਕੁਇੰਟਲ ਆਇਆ, ਉਹਨਾਂ ਪਿੱਛੇ ਕਾਰਨ ਕੀ ਆ, ਉਹਨਾਂ ਦਾ ਕਿਉਂ ਆਇਆ ਇਹ ਝਾੜ? ਤੇ ਜਿਨ੍ਹਾਂ ਦਾ ਪੱਚੀ ਛੱਬੀ ਕੁਇੰਟਲ ਰਹਿ ਗਿਆ ਝਾੜ, ਉਹਦੇ ਪਿੱਛੇ ਰੀਜਨ ਕੀ, ਉਹ ਆਪਾਂ ਇਸ ਵੀਡੀਓ ਰਾਹੀਂ ਜਾਣਾਂਗੇ। ਸਭ ਤੋਂ ਵੱਡਾ ਕਾਰਨ ਆ ਜੀ ਜਿਹੜਾ ਸਟਾਰਟ ਟਾਈਮ ਨਾਲ ਆਪਾਂ ਝੋਨਾ ਕਰਤਾ ਇੱਕ ਜੂਨ ਤੋਂ। ਪੰਜਾਬ ਸਰਕਾਰ ਦੀ ਵੀ ਇਹਦੇ ਵਿੱਚ ਬਹੁਤ ਵੱਡੀ ਨਲਾਇਕੀ ਆ, ਇਹ ਟਾਈਮ ਨਾਲ ਜਿਹੜਾ ਝੋਨਾ ਜਿਹੜਾ ਸਟਾਰਟ ਕਰਾਇਆ ਗਿਆ ਵਾ। ਇੱਕ ਜੂਨ ਤੋਂ ਜਿਹੜੇ ਵੀ ਝੋਨੇ ਸਟਾਰਟ ਦਸ ਤੋਂ ਪਹਿਲਾਂ ਪਹਿਲਾਂ ਲੱਗੇ, ਉਹਨਾਂ ਦਾ ਝਾੜ ਇੱਥੇ ਹੀ ਰਿਹਾ ਵਾ। ਦੂਸਰੀ ਜਿਹੜੀ ਵੱਡੀ ਗਲਤੀ ਆਪਾਂ ਕਰ ਰਹੇ ਆ, ਉਹ ਜੀ ਪਿਛਲੀਆਂ ਜਿਹੜੀਆਂ ਵੈਰਾਈਟੀਆਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਬਿਮਾਰੀ ਆਉਂਦੀ ਆ ਤੇ ਉਹਦਾ ਉਸ ਲੈਵਲ ਦਾ ਝਾੜ ਨਹੀਂ ਰਿਹਾ, ਜਿਵੇਂ ਪੀ ਆਰ ਇੱਕ ਸੌ ਚੌਦਾਂ ਵਰਗੀਆਂ, ਇੱਕ ਸੌ ਗਿਆਰਾਂ ਵਰਗੀਆਂ ਵੈਰਾਈਟੀਆਂ, ਉਹ ਵੀ ਕਿਸਾਨ ਭਰਾਵਾਂ ਆਪਾਂ ਇੱਕ ਤੋਂ ਸਟਾਰਟ ਕਰਤੀਆਂ। ਜਿਹੜੇ ਕਿਸਾਨਾਂ ਨੇ ਦਸ ਤੋਂ ਬਾਅਦ ਲਾਈਆਂ, ਉਹਨਾਂ ਦਾ ਫਿਰ ਵੀ ਕਿਤੇ ਨਾ ਕਿਤੇ ਝਾੜ ਇਹਨਾਂ ਵੈਰਾਈਟੀਆਂ ਦਾ ਹੈਗਾ ਵਾ। ਦਿਨਾਂ ਤੇ ਜਾਇਆ ਕਰੋ, ਸਰਚ ਕਰੋ ਕਿਹੜੀ ਵੈਰਾਈਟੀ ਕਿੰਨੇ ਦਿਨਾਂ ਦੀ ਆ। ਠੰਡ ਦੇ ਵਿੱਚ ਝੋਨਾ ਪੱਕਣਾ ਬਹੁਤ ਜ਼ਰੂਰੀ ਆ। ਇਹਨਾਂ ਦਿਨਾਂ ਦੇ ਵਿੱਚ ਝੋਨੇ ਕਿਸਾਨਾਂ ਦੇ ਅਕਤੂਬਰ ਦੇ ਪਹਿਲੇ ਹਫ਼ਤੇ ਹੀ ਪੱਕ ਚੁੱਕੇ ਸੀ, ਜਿਹਦੇ ਕਰਕੇ ਉਸ ਲੈਵਲ ਦਾ ਝਾੜ ਨਹੀਂ ਆਇਆ। ਚਲੋ ਮੰਨਦੇ ਹਾਂ, ਇਸ ਸਾਲ ਮੌਸਮ ਵੀ ਸਹੀ ਨਹੀਂ ਸੀ, ਆਪਣੇ ਫੇਵਰ ਦੇ ਵਿੱਚ ਨਹੀਂ ਸੀ, ਬਟ ਫਿਰ ਵੀ ਔਨ ਐਵਰੇਜ ਤੀਹ ਕੁਇੰਟਲ ਝਾੜ ਤੇ ਸਭ ਦਾ ਆਉਣਾ ਜ਼ਰੂਰੀ ਸੀ, ਕਿਉਂਕਿ ਇੰਨਾ ਆਪਾਂ ਖਰਚਾ ਕਰ ਰਹੇ ਹਾਂ ਝੋਨੇ 'ਤੇ, ਇੰਨਾ ਜ਼ੋਰ ਲਾ ਰਹੇ ਹਾਂ, ਬਹੁਤ ਬਹੁਤ ਸਾਰਾ ਖਰਚਾ ਹੁੰਦਾ, ਇਸ ਕਰਕੇ ਝਾੜ ਵੀ ਆਉਣਾ ਬਣਦਾ ਵਾ। ਉਹ ਕਿਉਂ ਨਹੀਂ ਆ ਰਿਹਾ? ਇਹਦੇ ਵਿੱਚ ਆਪਣੀ ਵੀ ਕਿਤੇ ਨਾ ਕਿਤੇ ਗਲਤੀ ਆ। ਸਹੀ ਸਮੇਂ 'ਤੇ ਤੁਸੀਂ ਪਨੀਰੀ ਦੀ ਬਿਜਾਈ ਕਰੋ, ਫਿਰ ਲਾਓ। ਇੱਕ ਹੋਰ ਵੇਖਣ ਵਾਲੀ ਚੀਜ਼ ਸੀ ਕਿ ਆਪਾਂ ਪਨੀਰੀ ਚਾਲੀਆਂ ਚਾਲੀਆਂ ਪੰਤਾਲੀਆਂ ਪੰਤਾਲੀਆਂ ਦਿਨਾਂ ਦੀ ਪਨੀਰੀ ਲਾਈ ਸੀ ਤੇ ਉਹ ਦਿਨ ਓਨੇ ਹੀ ਲੈਣੇ ਉਹਨੇ। ਸੀਡ ਟੂ ਸੀਡ ਮੰਨ ਲਓ ਇੱਕ ਸੌ ਪੰਤਾਲੀਆਂ ਦਿਨਾਂ ਦਾ ਝੋਨਾ ਹੈ, ਡੇਢ ਸੌ ਦਿਨ ਦਾ ਝੋਨਾ ਹੈ, ਉਹਨੇ ਸੀਡ ਟੂ ਸੀਡ ਲੈਣਾ ਉਹਨੇ। ਆਪਾਂ ਪੰਜਾਹ ਦਿਨਾਂ ਦੀ ਪਨੀਰੀ ਲਾਵਾਂਗੇ, ਉਸ ਤੋਂ ਬਾਅਦ ਜਲਦੀ ਪੱਕ ਜਾਣਾ ਵਾ ਝੋਨਾ। ਜਦੋਂ ਲਾਵਾਂਗੇ ਆਪਾਂ ਜ਼ਮੀਨ ਦੇ ਵਿੱਚ, ਉਹਨੇ ਸਿਰਫ ਡੇਢ ਸੌ ਦਿਨ ਹੀ ਲੈਣੇ ਆ ਸੀਡ ਟੂ ਸੀਡ, ਜਿੰਨੇ ਦਿਨਾਂ ਦੀ ਵੈਰਾਈਟੀ ਆ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਿਆ ਕਰੋ। ਝੋਨਾ ਕਾਹਦੀ ਕਾਹਲੀ ਆ? ਆਪਾਂ ਜੇ ਖਾਸ ਕਰੀਏ ਮਾਝੇ ਏਰੀਏ ਦੇ ਵਿੱਚ ਦੋ ਫਸਲਾਂ ਲੈਂਦੇ ਆ। ਗੱਲ ਕਰੀਏ ਮਾਝੇ ਏਰੀਏ ਦੇ, ਸਿਰਫ ਦੋ ਫਸਲਾਂ ਹੁੰਦੀਆਂ। ਜੇ ਦੋ ਫਸਲਾਂ ਤੇ ਆਪਣੇ ਕੋਲ ਟਾਈਮ ਨਹੀਂ ਹੈਗਾ ਜਾਂ ਆਪਾਂ ਬਹੁਤ ਜਲਦੀ ਕਰ ਰਹੇ ਹਾਂ, ਟਾਈਮ ਨਾਲ ਹੀ ਝੋਨਾ ਲਾ ਰਹੇ ਹਾਂ, ਟਾਈਮ ਨਾਲ ਹੀ ਕਣਕ ਦੀ ਬਿਜਾਈ ਕਰ ਰਹੇ ਹਾਂ। ਹੁਣ ਕਣਕ ਦੀ ਬਿਜਾਈ ਵੀ ਟਾਈਮ ਨਾਲ ਹੀ ਹੋਣੀ ਸਟਾਰਟ ਹੋ ਗਈ ਆ।
ਇਹ ਤੇ ਐਸਐਮਐਸ ਫੇਰਿਆ ਸੀ, ਇਹ 'ਤੇ ਬਿਜਾਈ ਨਹੀਂ ਕੀਤੀ ਇੱਥੇ ਇਸ ਜ਼ਮੀਨ ਦੇ ਵਿੱਚ। ਉਹ ਵੈਸੇ ਅਸੀਂ ਪਰਾਲੀ ਨੱਪੀ ਆ ਇੱਕ ਵਾਰ ਸੁਪਰ ਸੀਡਰ ਫੇਰ ਕੇ। ਹਜੇ ਬਿਜਾਈ ਅਸੀਂ ਨਵੰਬਰ ਪੰਜ ਨਵੰਬਰ ਤੋਂ ਬਾਅਦ ਕਰਾਂਗੇ। ਕੋਸ਼ਿਸ਼ ਕਰਿਆ ਕਰੋ ਸਹੀ ਸਮੇਂ ਬਿਜਾਈ ਕਰੋ, ਸਹੀ ਸਮੇਂ ਝੋਨਾ ਲਾਓ, ਜਿਹਦੇ ਨਾਲ ਕਿ ਝਾੜ ਦੇ ਵਿੱਚ ਵਾਧਾ ਹੋਊਗਾ। ਜੇ ਤੁਹਾਡੇ ਕੋਲ ਕੋਈ ਜਾਣਕਾਰੀ ਆ, ਕੋਈ ਚੰਗੀ ਵੈਰਾਈਟੀ ਆਈ ਝੋਨੇ ਦੀ ਜਿਹਦਾ ਝਾੜ ਚੰਗਾ ਆਇਆ, ਜਾਂ ਕਿਹੜੀ ਤਰੀਕ ਨੂੰ ਤੁਸੀਂ ਝੋਨਾ ਲਾਇਆ ਜਿਹਦਾ ਝਾੜ ਚੰਗਾ ਆਇਆ, ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਜੋ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।